ਮੈਂ Dalip Singh, chairman pension centre management committee Ludhiana। ਸਾਡਾ ਅੱਜ ਰੋਸ ਹੈ ਪੰਜਾਬ ਸਰਕਾਰ ਦੇ ਵਿਰੁੱਧ ਕਿ ਪੰਜਾਬ ਸਰਕਾਰ ਨੇ ਪੈਨਸ਼ਨਰਾਂ ਨੂੰ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਕੀਤੀ, ਨਾ ਹੀ ਕੋਈ ਰਾਹਤ ਦਿੱਤੀ ਹੈ। ਇਸ ਕਰਕੇ ਸਾਰੇ ਜਿਹੜੇ ਪੰਜਾਬ ਦੇ ਪੈਨਸ਼ਨਰ ਨੇ ਔਰ ਮੁਲਾਜ਼ਮ ਨੇ, ਸਰਕਾਰ ਕੋਲੋਂ ਦੁਖੀ ਨੇ। ਪਿਛਲੇ 2 ਸਾਲ ਤੋਂ ਪੰਜਾਬ ਸਰਕਾਰ, ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਦੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਨਾਲ ਵਾਅਦੇ ਕਰ ਰਹੀ ਹੈ ਕਿ ਤੁਹਾਡੀਆਂ ਮੰਗਾਂ ਜਲਦੀ ਮੰਨ ਕੇ ਲਾਗੂ ਕਰ ਦਿਆਂਗੇ, ਪਰ ਅੱਜ ਤੱਕ ਕੋਈ ਮੰਗ ਜਿਹੜੀ ਸਾਡੀ ਮੰਨੀ ਨਹੀਂ ਗਈ। ਇੱਥੋਂ ਤੱਕ ਕਿ ਪਿਛਲੇ ਸਾਲ ਦੇ ਬਜਟ ਵਿੱਚ ਹੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਲਈ ਕੋਈ ਪ੍ਰੋਵੀਜ਼ਨ ਨਹੀਂ ਰੱਖੀ। ਇਸ ਸਾਲ ਵੀ ਜਿਹੜਾ ਬਜਟ ਪੇਸ਼ ਕੀਤਾ 5 ਤਰੀਕ ਨੂੰ ਸਾਡੇ ਮਾਨਯੋਗ ਚੀਮਾ ਜੀ ਨੇ, ਉਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਰੱਖੀ। ਅਸੀਂ ਪਿਛਲੇ 2 ਸਾਲ ਤੋਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਸਾਡਾ ਜੋ ਪੈਨਸ਼ਨ ਦਾ ਰਿਵਾਈਜ਼ ਪੈਨਸ਼ਨ ਦਾ ਏਰੀਅਰ, ਉਹ ਸਾਨੂੰ ਦਿੱਤਾ ਜਾਵੇ। ਸਾਡੇ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਪਈਆਂ ਨੇ, ਉਹਦਾ ਏਰੀਅਰ ਦਿੱਤਾ ਜਾਵੇ। ਏਰੀਅਰ ਦੇਣ ਦੀ ਬਜਾਏ ਸਰਕਾਰ ਨੇ ਪੈਨਸ਼ਨਰਾਂ ਤੇ 200 ਰੁਪਈਆ ਇੱਕ ਜਜ਼ੀਆ ਟੈਕਸ ਲਾਤਾ, ਜਿਹੜਾ ਕਿ ਉਹ ਪੈਨਸ਼ਨਰਾਂ ਕੋਲ 200 ਰੁਪਈਆ ਦਾ ਕੱਟਣਾ ਸ਼ੁਰੂ ਕਰਤਾ ਹੈ। ਸੋ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਜੇਕਰ ਤੁਸੀਂ ਅਜੇ ਆਪਣੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਤੇ ਕਰ ਰਹੇ ਹੋ ਕੋਝੇ ਵਾਰ, ਜੇ ਨਾ ਬਦਲੇ ਤਾਂ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਉਹਨਾਂ ਵਿੱਚ ਤੁਹਾਡਾ ਡਟ ਕੇ ਪੈਨਸ਼ਨਰ ਮੁਲਾਜ਼ਮ ਵਿਰੋਧ ਕਰਨਗੇ। ਜਿਸ ਤਰ੍ਹਾਂ ਤੁਹਾਨੂੰ ਅੱਗੇ ਅਸੀਂ 92 ਸੀਟਾਂ ਜਿਤਾ ਕੇ ਗੱਦੀ ਤੇ ਬਿਠਾਇਆ, ਉਸ ਤਰ੍ਹਾਂ ਹੀ ਅਸੀਂ ਤੁਹਾਡੀਆਂ ਜਿਹੜੀਆਂ ਐਮਪੀ ਦੀਆਂ ਸੀਟਾਂ ਨੇ, ਉੱਥੋਂ ਤੂੰ 13 ਦੀ 13 0 ਕਹਿਣਾ, ਅਸੀਂ 0 13 ਕਹਿੰਦੇ ਆ ਕਿ ਤੈਨੂੰ 0 ਮਿਲੂਗੀ। ਇਸ ਕਰਕੇ ਜ਼ਿਆਦਾ ਸਾਡੀਆਂ ਮੰਗਾਂ ਮੰਨ ਕੇ ਲਾਗੂ ਕਰ ਦੇ, ਨਹੀਂ ਤਾਂ ਫਿਰ ਤੂੰ ਆਪਦਾ ਬਿਸਤਰਾ ਗੋਲ ਕਰ ਲੈ। ਇਹ ਨਾ ਸੋਚੀ ਕਿ ਹੁਣ ਐਮਪੀ ਦੀਆਂ ਸੀਟਾਂ ਤੈਨੂੰ ਪੰਜਾਬ 'ਚ ਮਿਲਣਗੀਆਂ। ਸੋ ਅਸੀਂ ਫਿਰ ਕਹਿੰਦੇ ਆ ਕਿ ਸਾਡੇ ਜਿਹੜੀ ਓਲਡ ਪੁਰਾਣੀ ਪੈਨਸ਼ਨ ਸਕੀਮ ਹੈ, ਉਹ ਲਾਗੂ ਕੀਤੀ ਜਾਵੇ, ਕਿਉਂਕਿ ਸਰਕਾਰ ਨੇ ਵੋਟਾਂ ਦੌਰਾਨ ਵਾਅਦਾ ਕੀਤਾ ਸੀ ਪੈਨਸ਼ਨਰਾਂ ਨਾਲ, ਮੁਲਾਜ਼ਮਾਂ ਨਾਲ ਕਿ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਪਰ ਸਰਕਾਰ ਨੂੰ ਇਹ ਬੜੀ ਸ਼ਰਮ ਨਹੀਂ ਆਉਂਦੀ ਕਿ ਹਿਮਾਚਲ ਸਰਕਾਰ ਜੋ ਇਹ ਜਦ ਪਿੱਛੋਂ ਬਣੀ ਆ, ਉਸ ਨੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਹੈ, ਲੇਕਿਨ ਇਹ ਸਰਕਾਰ ਨੇ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ। ਸਾਡੇ ਨਾਲ ਵਾਅਦੇ ਕਰਕੇ ਮੁੱਕਰ ਰਹੀ ਹੈ। ਅਸੀਂ ਇਹਨੂੰ ਯਾਦ ਕਰਾਉਣਾ ਚਾਹੁੰਦੇ ਹਾਂ। ਅਸੀਂ ਅੱਜ ਬਜਟ ਦੀਆਂ ਕਾਪੀਆਂ ਫੂਕਾਂਗੇ, ਕਿਉਂਕਿ ਬਜਟ ਦੇ ਵਿੱਚ ਕੋਈ ਸਾਡੀ ਪ੍ਰੋਵੀਜ਼ਨ ਨਹੀਂ ਕੀਤੀ ਗਈ। ਜੇਕਰ ਉਹਨਾਂ ਨੇ ਕੱਲ੍ਹ ਪ੍ਰੋਵੀਜ਼ਨ ਕੀਤੀ ਹੁੰਦੀ ਤਾਂ ਅਸੀਂ ਉਹਨਾਂ ਨੂੰ ਸ਼ਾਬਾਸ਼ ਦਿੰਦੇ, ਪਰ ਹੁਣ ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਸਾਡੇ ਨਾਲ ਵਾਅਦੇ ਕਰਕੇ ਉਹਨਾਂ ਨੇ ਕੋਈ ਵਾਅਦੇ ਪੂਰੇ ਨਹੀਂ ਕੀਤੇ ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਉਹਨਾਂ ਨੂੰ ਸਬਕ ਸਿਖਾਵਾਂਗੇ। ਮੈਂ Dalip Singh, chairman pension centre management committee Ludhiana। ਸਾਡਾ ਅੱਜ ਰੋਸ ਹੈ ਪੰਜਾਬ ਸਰਕਾਰ ਦੇ ਵਿਰੁੱਧ ਕਿ ਪੰਜਾਬ ਸਰਕਾਰ ਨੇ ਪੈਨਸ਼ਨਰਾਂ ਨੂੰ ਬਜਟ ਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਕੀਤੀ, ਨਾ ਹੀ ਕੋਈ ਰਾਹਤ ਦਿੱਤੀ ਹੈ। ਇਸ ਕਰਕੇ ਸਾਰੇ ਜਿਹੜੇ ਪੰਜਾਬ ਦੇ ਪੈਨਸ਼ਨਰ ਨੇ ਔਰ ਮੁਲਾਜ਼ਮ ਨੇ, ਸਰਕਾਰ ਕੋਲੋਂ ਦੁਖੀ ਨੇ। ਪਿਛਲੇ 2 ਸਾਲ ਤੋਂ ਪੰਜਾਬ ਸਰਕਾਰ, ਜਦੋਂ ਦੀ ਸਰਕਾਰ ਬਣੀ ਹੈ, ਉਦੋਂ ਦੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਨਾਲ ਵਾਅਦੇ ਕਰ ਰਹੀ ਹੈ ਕਿ ਤੁਹਾਡੀਆਂ ਮੰਗਾਂ ਜਲਦੀ ਮੰਨ ਕੇ ਲਾਗੂ ਕਰ ਦਿਆਂਗੇ, ਪਰ ਅੱਜ ਤੱਕ ਕੋਈ ਮੰਗ ਜਿਹੜੀ ਸਾਡੀ ਮੰਨੀ ਨਹੀਂ ਗਈ। ਇੱਥੋਂ ਤੱਕ ਕਿ ਪਿਛਲੇ ਸਾਲ ਦੇ ਬਜਟ ਵਿੱਚ ਹੀ ਮੁਲਾਜ਼ਮਾਂ ਔਰ ਪੈਨਸ਼ਨਰਾਂ ਲਈ ਕੋਈ ਪ੍ਰੋਵੀਜ਼ਨ ਨਹੀਂ ਰੱਖੀ।
ਇਸ ਸਾਲ ਵੀ ਜਿਹੜਾ ਬਜਟ ਪੇਸ਼ ਕੀਤਾ 5 ਤਰੀਕ ਨੂੰ ਸਾਡੇ ਮਾਨਯੋਗ ਚੀਮਾ ਜੀ ਨੇ, ਉਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਰੱਖੀ। ਅਸੀਂ ਪਿਛਲੇ 2 ਸਾਲ ਤੋਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਸਾਡਾ ਜੋ ਪੈਨਸ਼ਨ ਦਾ ਰਿਵਾਈਜ਼ ਪੈਨਸ਼ਨ ਦਾ ਏਰੀਅਰ, ਉਹ ਸਾਨੂੰ ਦਿੱਤਾ ਜਾਵੇ। ਸਾਡੇ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਪਈਆਂ ਨੇ, ਉਹਦਾ ਏਰੀਅਰ ਦਿੱਤਾ ਜਾਵੇ। ਏਰੀਅਰ ਦੇਣ ਦੀ ਬਜਾਏ ਸਰਕਾਰ ਨੇ ਪੈਨਸ਼ਨਰਾਂ ਤੇ 200 ਰੁਪਈਆ ਇੱਕ ਜਜ਼ੀਆ ਟੈਕਸ ਲਾਤਾ ਹੈ, ਜਿਹੜਾ ਕਿ ਉਹ ਪੈਨਸ਼ਨਰਾਂ ਕੋਲ 200 ਰੁਪਈਆ ਨਾਲ ਕੱਟਣਾ ਸ਼ੁਰੂ ਕਰਤਾ ਹੈ। ਸੋ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਜੇਕਰ ਤੁਸੀਂ ਅਜੇ ਆਪਣੇ ਇਸ ਤਰ੍ਹਾਂ ਦੇ ਜਿਹੜੇ ਸਾਡੇ ਤੇ ਕਰ ਰਹੇ ਹੋ ਕੋਝੇ ਵਾਰ, ਜੇ ਨਾ ਬਦਲੇ ਤਾਂ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਉਹਨਾਂ ਵਿੱਚ ਤੁਹਾਡਾ ਡਟ ਕੇ ਪੈਨਸ਼ਨਰ ਮੁਲਾਜ਼ਮ ਵਿਰੋਧ ਕਰਨਗੇ। ਜਿਸ ਤਰ੍ਹਾਂ ਤੁਹਾਨੂੰ ਅੱਗੇ ਅਸੀਂ 92 ਸੀਟਾਂ ਜਿਤਾ ਕੇ ਗੱਦੀ ਤੇ ਬਿਠਾਇਆ, ਉਸ ਤਰ੍ਹਾਂ ਹੀ ਅਸੀਂ ਤੁਹਾਡੀਆਂ ਜਿਹੜੀਆਂ ਐਮਪੀ ਦੀਆਂ ਸੀਟਾਂ ਨੇ, ਉੱਥੋਂ ਤੂੰ 13 ਦੀ 13 0 ਕਹਿਣਾ, ਅਸੀਂ 0 13 ਕਹਿੰਦੇ ਆ ਕਿ ਤੈਨੂੰ ਜ਼ੀਰੋ ਮਿਲੂਗੀ। ਇਸ ਕਰਕੇ ਜ਼ਿਆਦਾ ਸਾਡੀਆਂ ਮੰਗਾਂ ਮੰਨ ਕੇ ਲਾਗੂ ਕਰ ਦੇ, ਨਹੀਂ ਤਾਂ ਫਿਰ ਤੂੰ ਆਪਦਾ ਬਿਸਤਰਾ ਗੋਲ ਕਰ ਲੈ। ਇਹ ਨਾ ਸੋਚੀਂ ਕਿ ਹੁਣ ਐਮਪੀ ਦੀਆਂ ਸੀਟਾਂ ਤੈਨੂੰ ਪੰਜਾਬ 'ਚ ਮਿਲਣਗੀਆਂ। ਸੋ ਅਸੀਂ ਫਿਰ ਕਹਿੰਦੇ ਆ ਕਿ ਸਾਡੇ ਜਿਹੜੀ ਓਲਡ ਪੁਰਾਣੀ ਪੈਨਸ਼ਨ ਸਕੀਮ ਹੈ, ਉਹ ਲਾਗੂ ਕੀਤੀ ਜਾਵੇ, ਕਿਉਂਕਿ ਸਰਕਾਰ ਨੇ ਵੋਟਾਂ ਦੌਰਾਨ ਵਾਅਦਾ ਕੀਤਾ ਸੀ ਪੈਨਸ਼ਨਰਾਂ ਨਾਲ, ਮੁਲਾਜ਼ਮਾਂ ਨਾਲ ਕਿ ਤੁਹਾਡੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਪਰ ਸਰਕਾਰ ਨੂੰ ਇਹ ਬੜੀ ਸ਼ਰਮ ਨਹੀਂ ਆਉਂਦੀ ਕਿ ਹਿਮਾਚਲ ਸਰਕਾਰ ਜੋ ਇਹ ਜਦ ਪਿੱਛੋਂ ਬਣੀ ਆ, ਉਸ ਨੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਹੈ, ਲੇਕਿਨ ਇਹ ਸਰਕਾਰ ਨੇ ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ। ਸਾਡੇ ਨਾਲ ਵਾਅਦੇ ਕਰਕੇ ਮੁੱਕਰ ਰਹੀ ਹੈ। ਅਸੀਂ ਇਹਨੂੰ ਯਾਦ ਕਰਾਉਣਾ ਚਾਹੁੰਦੇ ਹਾਂ। ਅਸੀਂ ਅੱਜ ਬਜਟ ਦੀਆਂ ਕਾਪੀਆਂ ਫੂਕਾਂਗੇ, ਕਿਉਂਕਿ ਬਜਟ ਦੇ ਵਿੱਚ ਕੋਈ ਸਾਡੀ ਪ੍ਰੋਵੀਜ਼ਨ ਨਹੀਂ ਕੀਤੀ ਗਈ। ਜੇਕਰ ਉਹਨਾਂ ਨੇ ਕੱਲ੍ਹ ਪ੍ਰੋਵੀਜ਼ਨ ਕੀਤੀ ਹੁੰਦੀ ਤਾਂ ਅਸੀਂ ਉਹਨਾਂ ਨੂੰ ਸ਼ਾਬਾਸ਼ ਦਿੰਦੇ, ਪਰ ਹੁਣ ਅਸੀਂ ਉਹਨਾਂ ਦੀ ਨਿਖੇਧੀ ਕਰਦੇ ਹਾਂ ਕਿ ਸਾਡੇ ਨਾਲ ਵਾਅਦੇ ਕਰਕੇ ਉਹਨਾਂ ਨੇ ਕੋਈ ਵਾਅਦੇ ਪੂਰੇ ਨਹੀਂ ਕੀਤੇ ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਉਹਨਾਂ ਨੂੰ ਸਬਕ ਸਿਖਾਵਾਂਗੇ।